ਪਿਆਰੇ ਬੱਚਿਓ, ਅੱਜ ਅਸੀਂ ਪੜ੍ਹਾਂਗੇ ਕੰਨਾਂ ਦੇ ਤਿੰਨ ਅੱਖਰੀ ਸ਼ਬਦ। ਬੱਬੇ ਨੂੰ ਕੰਨਾ, ਲੱਲਾ ਕੱਕਾ ਬਾਲਕ, ਗੱਗੇ ਨੂੰ ਕੰਨਾ, ਜੱਜਾ ਰਾਰਾ ਗਾਜਰ, ਜੱਜਾ ਹਾਹਾ ਹਾਹੇ ਨੂੰ ਕੰਨਾ, ਜੱਜੇ ਪੈਰੀ ਬਿੰਦੀ ਜਹਾਜ਼, ਗੱਗਾ ਲੱਲਾ ਲੱਲੇ ਨੂੰ ਕੰਨਾ, ਸੱਸਾ ਗਲਾਸ, ਬੱਬਾ ਸੱਸਾ ਤੱਤਾ ਤੱਤੇ ਨੂੰ ਕੰਨਾ ਬਸਤਾ, ਐੜਾ ਨੰਨਾ ਨੰਨੇ ਨੂੰ ਕੰਨਾ ਰਾਰਾ ਅਨਾਰ, ਐੜਾ ਨੰਨਾ ਨੰਨੇ ਨੂੰ ਕੰਨਾ ਰਾਰਾ ਅਨਾਰ, ਕੱਕੇ ਨੂੰ ਕੰਨਾ ਰਾਰਾ ਕਾਰਨ, ਮੰਮੇ ਨੂੰ ਕੰਨਾ ਲੱਲਾ ਕੱਕਾ ਮਾਲਕ, ਐੜੇ ਨੂੰ ਕੰਨਾ ਦੱਦਾ ਰਾਰਾ ਆਦਰ, ਮੰਮਾ ਕੱਕੇ ਨੂੰ ਕੰਨਾ ਨੰਨਾ ਮਕਾਨ, ਸੱਸਾ ਸੱਸਾ ਤੱਤੇ ਨੂੰ ਕੰਨਾ ਸਸਤਾ, ਤੱਤਾ ਰਾਰਾ ਲੱਲੇ ਨੂੰ ਕੰਨਾ ਤਰਲਾ, ਮੰਮੇ ਨੂੰ ਕੰਨਾ ਰਾਰਾ ਨੰਨਾ ਮਾਰਨ, ਪੱਪਾ ਪੱਪੇ ਨੂੰ ਕੰਨਾ ਲੱਲਾ ਕੱਕਾ ਪਾਲਕ, ਚੱਚਾ ਚੱਚੇ ਨੂੰ ਕੰਨਾ ਦੱਦਾ ਰਾਰਾ ਚਾਦਰ, ਜੱਜਾ ਵਾਵੇ ਨੂੰ ਕੰਨਾ ਨੰਨਾ ਜਵਾਨ, ਬੱਬਾ ਸੱਸਾ ਤੱਤੇ ਨੂੰ ਕੰਨਾ ਬਸਤਾ, ਗੱਗਾ ਮੰਮਾ ਲੱਲੇ ਨੂੰ ਕੰਨਾ ਗਮਲਾ, ਚੱਚੇ ਨੂੰ ਕੰਨਾ ਰਾਰਾ ਨੰਨਾ ਚਾਰਨ, ਬੱਬੇ ਨੂੰ ਕੰਨਾ ਲੱਲਾ ਕੱਕਾ ਬਾਲਕ, ਗੱਗੇ ਨੂੰ ਕੰਨਾ ਜੱਜਾ ਰਾਰਾ ਗਾਜਰ, ਕੱਕਾ ਮੰਮੇ ਨੂੰ ਕੰਨਾ ਨੰਨਾ ਮਕਵਾਨ, ਰਾਰਾ ਸੱਸਾ ਤੱਤੇ ਨੂੰ ਕੰਨਾ ਰਸਤਾ, ਹਾਹਾ ਮੰਮਾ ਮੰਮਾ ਲੱਲੇ ਨੂੰ ਕੰਨਾ ਹਮਲਾ, ਧੱਦੇ ਨੂੰ ਕੰਨਾ ਰਾਰਾ ਨੰਨਾ ਧਾਰਨ, ਨੰਨੇ ਨੂੰ ਕੰਨਾ ਟੈਂਕਾ ਨਾਟਕ, ਨੰਨੇ ਨੂੰ ਕੰਨਾ ਟੈਂਕਾ ਕੱਕਾ ਨਾਟਕ, ਸੱਸਾ ਸੱਸੇ ਨੂੰ ਕੰਨਾ ਗੱਗਾ ਰਾਰਾ ਸਾਗਰ, ਸੱਸਾ ਮੰਮੇ ਨੂੰ ਕੰਨਾ ਨੰਨਾ ਸਮਾਨ, ਖੱਖਾ ਸੱਸਾ ਤੱਤੇ ਨੂੰ ਕੰਨਾ ਖਸਤਾ, ਤੱਤਾ ਬੱਬਾ ਲੱਲੇ ਨੂੰ ਕੰਨਾ ਤਬਲਾ, ਗੱਗੇ ਨੂੰ ਕੰਨਾ ਜੱਜਾ ਰਾਰਾ ਗਾਜਰ, ਗੱਗੇ ਨੂੰ ਕੰਨਾ ਜੱਜਾ ਰਾਰਾ ਗਾਜਰ, ਦੱਦੇ ਨੂੰ ਕੰਨਾ ਦਾ, ਹਾਹਾ ਲੱਲਾ ਵਾਵੇ ਨੂੰ ਕੰਨਾ ਹਲਵਾ, ਬੱਬਾ ਨਾਣੇ ਨੂੰ ਕੰਨਾ ਬਣਾ, ਗਾਜਰ ਦਾ ਹਲਵਾ ਬਣਾ, ਪੱਪਾ ਪੱਪੇ ਨੂੰ ਕੰਨਾ ਲੱਲਾ ਕੱਕਾ ਪਾਲਕ, ਦੱਦੇ ਨੂੰ ਕੰਨਾ ਦਾ, ਸੱਸੇ ਨੂੰ ਕੰਨਾ ਗੱਗਾ ਸਾਗ, ਖੱਖੇ ਨੂੰ ਕੰਨਾ ਖਾ, ਪਾਲਕ ਦਾ ਸਾਗ ਖਾ, ਕੱਕਾ ਮੰਮਾ ਲੱਲੇ ਨੂੰ ਕੰਨਾ ਕਮਲਾ, ਬੱਬਾ ਸੱਸਾ ਤੱਤੇ ਨੂੰ ਕੰਨਾ ਬਸਤਾ, ਫੱਫਾ ਰਾੜਾ ਫੜ, ਕਮਲਾ ਬਸਤਾ ਫੜ, ਰਾਰਾ ਚੱਚਾ ਨੰਨੇ ਨੂੰ ਕੰਨਾ ਰਚਨਾ, ਪੱਪੇ ਨੂੰ ਕੰਨਾ ਠੱਠਾ ਪਾਠ, ਯਈਏ ਨੂੰ ਕੰਨਾ ਦੱਦਾ ਯਾਦ, ਕੱਕਾ ਰਾਰਾ ਕਰ, ਰਚਨਾ ਪਾਠ ਯਾਦ ਕਰ।
ਬੱਬੇ ਨੂੰ ਕੰਨਾ, ਲੱਲਾ ਕੱਕਾ ਬਾਲਕ, ਗੱਗੇ ਨੂੰ ਕੰਨਾ, ਜੱਜਾ ਰਾਰਾ ਗਾਜਰ, ਜੱਜਾ ਹਾਹਾ ਹਾਹੇ ਨੂੰ ਕੰਨਾ, ਜੱਜੇ ਪੈਰੀ ਬਿੰਦੀ ਜਹਾਜ਼, ਗੱਗਾ ਲੱਲਾ ਲੱਲੇ ਨੂੰ ਕੰਨਾ, ਸੱਸਾ ਗਲਾਸ, ਬੱਬਾ ਸੱਸਾ ਤੱਤੇ ਨੂੰ ਕੰਨਾ ਬਸਤਾ, ਐੜਾ ਨੰਨਾ ਨੰਨੇ ਨੂੰ ਕੰਨਾ, ਰਾਰਾ ਅਨਾਰ, ਕੱਕੇ ਨੂੰ ਕੰਨਾ, ਰਾਰਾ ਨੰਨਾ ਕਾਰਨ, ਮੰਮੇ ਨੂੰ ਕੰਨਾ, ਲੱਲਾ ਕੱਕਾ ਮਾਲਕ, ਐੜੇ ਨੂੰ ਕੰਨਾ, ਦੱਦਾ ਰਾਰਾ ਆਦਰ, ਮੰਮਾ ਕੱਕੇ ਨੂੰ ਕੰਨਾ, ਨੰਨਾ ਮਕਾਨ, ਸੱਸਾ ਸੱਸਾ ਤੱਤੇ ਨੂੰ ਕੰਨਾ ਸਸਤਾ, ਤੱਤਾ ਰਾਰਾ ਲੱਲੇ ਨੂੰ ਕੰਨਾ ਤਰਲਾ, ਮੰਮਾ ਮੰਮੇ ਨੂੰ ਕੰਨਾ, ਰਾਰਾ ਨੰਨਾ ਮਾਰਨ, ਪੱਪੇ ਨੂੰ ਕੰਨਾ, ਲੱਲਾ ਕੱਕਾ ਪਾਲਕ, ਚੱਚੇ ਨੂੰ ਕੰਨਾ, ਦੱਦਾ ਰਾਰਾ ਚਾਦਰ, ਜੱਜਾ ਵਾਵੇ ਨੂੰ ਕੰਨਾ, ਨੰਨਾ ਜਵਾਨ, ਬੱਬਾ ਸੱਸਾ ਤੱਤੇ ਨੂੰ ਕੰਨਾ ਬਸਤਾ, ਗੱਗਾ ਮੰਮਾ ਲੱਲੇ ਨੂੰ ਕੰਨਾ ਗਮਲਾ, ਚੱਚੇ ਨੂੰ ਕੰਨਾ, ਰਾਰਾ ਨੰਨਾ ਚਾਰਨ, ਬੱਬੇ ਨੂੰ ਕੰਨਾ, ਲੱਲਾ ਕੱਕਾ ਬਾਲਕ, ਗੱਗੇ ਨੂੰ ਕੰਨਾ, ਜੱਜਾ ਰਾਰਾ ਗਾਜਰ, ਕੱਕਾ ਮੰਮੇ ਨੂੰ ਕੰਨਾ, ਨੰਨਾ ਕਮਾਨ, ਰਾਰਾ ਸੱਸਾ ਤੱਤੇ ਨੂੰ ਕੰਨਾ ਰਸਤਾ, ਹਾਹਾ ਮੰਮਾ ਲੱਲੇ ਨੂੰ ਕੰਨਾ ਹਮਲਾ, ਧੱਦੇ ਨੂੰ ਕੰਨਾ, ਰਾਰਾ ਨੰਨਾ ਧਾਰਨ, ਨੰਨੇ ਨੂੰ ਕੰਨਾ, ਟੈਂਕਾ ਕੱਕਾ ਨਾਟਕ, ਸੱਸੇ ਨੂੰ ਕੰਨਾ, ਗੱਗਾ ਰਾਰਾ ਸਾਗਰ, ਸੱਸਾ ਮੰਮੇ ਨੂੰ ਕੰਨਾ, ਨੰਨਾ ਸਮਾਨ, ਖੱਖਾ ਸੱਸਾ ਤੱਤੇ ਨੂੰ ਕੰਨਾ ਖਸਤਾ, ਤੱਤਾ ਬੱਬਾ ਲੱਲਾ ਲੱਲੇ ਨੂੰ ਕੰਨਾ ਤਬਲਾ। ਗਾਜਰ ਦਾ ਹਲਵਾ ਬਣਾ, ਪਾਲਕ ਦਾ ਸਾਗ ਖਾ, ਕਮਲਾ ਬਸਤਾ ਫੜ, ਰਚਨਾ ਪਾਠ ਯਾਦ ਕਰ। ਬਾਲਕ, ਗਾਜਰ, ਜਹਾਜ਼, ਗਲਾਸ, ਬਸਤਾ, ਅਨਾਰ, ਕਾਰਨ, ਮਾਲਕ, ਆਦਰ, ਮਕਾਨ, ਸਸਤਾ, ਤਰਲਾ, ਮਾਰਨ, ਪਾਲਕ, ਚਾਦਰ, ਜਵਾਨ, ਬਸਤਾ, ਗਮਲਾ, ਚਾਰਨ, ਬਾਲਕ, ਗਾਜਰ, ਕਮਾਨ, ਰਸਤਾ, ਹਮਲਾ। ਧਾਰਨ, ਨਾਟਕ, ਸਾਗਰ, ਸਮਾਨ, ਖਸਤਾ, ਤਬਲਾ। ਗਾਜਰ ਦਾ ਹਲਵਾ ਬਣਾ, ਪਾਲਕ ਦਾ ਸਾਗ ਖਾ, ਕਮਲਾ ਬਸਤਾ ਫੜ, ਰਚਨਾ ਪਾਠ ਯਾਦ ਕਰ। ਬੱਚਿਓ, ਇਸ ਤਰ੍ਹਾਂ ਤੁਸੀਂ ਰੀਡਿੰਗ ਕਰ ਸਕਦੇ ਹੋ ਤੇ ਕੰਨੇ ਦੀ ਮਾਤਰਾ ਦੇ ਤਿੰਨ ਅੱਖਰੀ ਸ਼ਬਦ ਆਰਾਮ ਨਾਲ ਪੜ੍ਹ ਸਕਦੇ ਹੋ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ। ਫਿਰ ਮਿਲਦੇ ਹਾਂ ਨੈਕਸਟ ਵੀਡੀਓ 'ਚ। ਤੁਹਾਡੇ ਆਪਣੇ SETHI MADAM।